ਗੁਰਬਾਣੀ ਸੰਵਾਦ ਪ੍ਰੋਗਰਾਮ ਦੇ ਦੂਜੇ ਭਾਗ ਵਿੱਚ ਅਸੀਂ ਉਹਨਾਂ ਸੱਜਣਾਂ ਨਾਲ ਇੰਟਰਵਿਊ ਕਰਦੇ ਹਾਂ, ਉਹਨਾਂ ਦੇ ਵਿਚਾਰ ਜਾਣਦੇ ਹਾਂ, ਉਹਨਾਂ ਦੇ ਪ੍ਰੈਕਟੀਕਲ ਜੀਵਨ ਚੋਂ ਅਸੀਂ ਕੁਝ ਸਮਝਣ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜਿਨ੍ਹਾਂ ਨੇ ਗੁਰਬਾਣੀ ਨੂੰ ਕੇਵਲ ਰਸਮੀ ਰੂਪ ਵਿੱਚ ਨਹੀਂ ਪੜ੍ਹਿਆ, ਬਲਕਿ ਗੁਰਬਾਣੀ ਨੂੰ ਪੜ੍ਹ ਕੇ ਉਹਦੇ ਚੋਂ ਸੱਚਮੁੱਚ ਆਪਣਾ ਕੋਈ ਲਾਭ ਉਠਾਇਆ। ਲਾਭ ਤੋਂ ਭਾਵ ਜਿਨ੍ਹਾਂ ਨੇ ਆਪਣੇ ਆਚਰਨ ਨੂੰ, ਆਪਣੇ ਸੁਭਾਅ ਨੂੰ ਗੁਰਬਾਣੀ ਦੇ ਆਸ਼ੇ ਅਨੁਸਾਰ ਢਾਲ ਕੇ ਉਸ ਅਨੁਸਾਰ ਵਿਚਰਨ ਦੀ ਪ੍ਰੈਕਟੀਕਲੀ ਅਮਲੀ ਰੂਪ ਵਿੱਚ ਕੋਸ਼ਿਸ਼ ਕੀਤੀ ਆ। ਤੋ ਅਸੀਂ ਇਸ ਸੰਬੰਧ ਵਿੱਚ ਜਿਹੜੇ ਕੋਈ ਸੱਜਣ, ਉਹਨਾਂ ਨਾਲ ਪਹਿਲਾਂ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦਾ ਜਿਹੜਾ ਨਿੱਜੀ ਜੀਵਨ ਆ, ਉਹਨਾਂ ਨੇ ਇਸ ਵਿੱਚ ਕਿੰਨੀ ਕੁ ਉੱਨਤੀ ਕੀਤੀ ਆ, ਤਰੱਕੀ ਕੀਤੀ ਆ, ਇਸ ਸੰਬੰਧੀ ਅਸੀਂ ਆਪਣੇ ਜਿਹੜੇ ਦਰਸ਼ਕ ਆ ਉਹਨਾਂ ਤੱਕ ਅਸੀਂ ਇਹ ਜਾਣਕਾਰੀ ਜਿਹੜੀ ਆ ਉਹ ਪਹੁੰਚਾਉਣ ਦਾ ਯਤਨ ਕੀਤਾ। ਸਾਡਾ ਮੁੱਖ ਮਕਸਦ ਆ ਕਿ ਗੁਰਬਾਣੀ ਨੂੰ ਅਸੀਂ ਕਿਸ ਭਾਵਨਾ ਨਾਲ, ਕਿਸ ਖਿਆਲ ਨਾਲ ਪੜ੍ਹਨਾ, ਵਿਚਾਰਨਾ। ਗੁਰਬਾਣੀ ਦਾ ਜਿਹੜਾ ਆਦੇਸ਼ ਆ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਪਰ ਆਮ ਦੇਖਣ ਵਿੱਚ ਇਹ ਆਉਂਦਾ ਕਿ ਅਸੀਂ ਗੁਰਬਾਣੀ ਇਸ ਲਈ ਪੜ੍ਹਦੇ ਹਾਂ, ਪੜ੍ਹਦੇ ਘੱਟ ਹਾਂ, ਅਸੀਂ ਲਈ ਪੜ੍ਹਾਉਂਦੇ ਹਾਂ, ਜੇ ਪੜ੍ਹਦੇ ਵੀ ਹਾਂ ਤਾਂ ਉਹਦੇ ਲਈ ਸਾਡਾ ਹੈਗਾ ਵੀ ਸਾਨੂੰ ਜਿਹੜਾ ਲਾਭ ਆ ਉਹ ਇਸ ਜੀਵਨ ਵਿੱਚ ਨਹੀਂ ਬਲਕਿ ਮਰਨ ਮਗਰੋਂ ਮਿਲੂਗਾ, ਜਾਂ ਅਸੀਂ ਕਥਿਤ ਨਰਕ ਤੋਂ ਬਚਣ ਅਤੇ ਸਵਰਗ ਵਿੱਚ ਪਹੁੰਚਣ ਦੀ ਲਾਲਸਾ ਨਾਲ, ਜਾਂ ਆਪਣੀਆਂ ਸਾਡੀਆਂ ਦੁਨਿਆਵੀ ਇੱਛਾ ਜਿਹੜੀਆਂ ਕਾਮਨਾਵਾਂ ਉਹਨਾਂ ਦੀ ਪੂਰਤੀ ਤੱਕ ਹੀ ਅਸੀਂ ਸੀਮਤ ਆ, ਬਾਣੀ ਪੜ੍ਹਨ ਵਿਚਾਰਨ ਤੱਕ ਸੀਮਤ ਰਹਿੰਦੇ ਹੋਏ। ਇਸ ਲਈ ਸਾਡੀ ਇਹ ਨਿਮਾਣੀ ਜਿਹੀ ਕੋਸ਼ਿਸ਼ ਆ ਕਿ ਅਸੀਂ ਉਹਨਾਂ ਸ਼ਖਸੀਅਤਾਂ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਦੇ ਹੋਏ ਅਸੀਂ ਤੁਹਾਡੇ ਸਾਹਮਣੇ ਉਹਨਾਂ ਦੇ ਜੀਵਨ ਦਾ ਉਹ ਪੱਖ ਰੱਖੀਏ ਜਿਨ੍ਹਾਂ ਨੇ ਗੁਰਬਾਣੀ ਨੂੰ ਇਸ ਪੱਖੋਂ ਸਮਝਣਾ ਵਿਚਾਰਨਾ ਸ਼ੁਰੂ ਕਰਕੇ ਆਪਣੇ ਆਪ ਨੂੰ ਉਚਿਆਉਣ ਦਾ ਯਤਨ ਕੀਤਾ, ਕੋਸ਼ਿਸ਼ ਕੀਤੀ। ਤੋ ਇਸੇ ਸੰਬੰਧ ਵੀ ਅੱਜ ਅਸੀਂ ਭੈਣ ਜੀ ਸੁਖਬੀਰ ਕੌਰ ਹੋਰਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨੇ ਕੇਵਲ ਰਸਮੀ ਰੂਪ ਵਿੱਚ ਹੀ ਬਾਣੀ ਨਹੀਂ ਪੜ੍ਹੀ, ਬਲਕਿ ਬਾਣੀ ਨੂੰ ਪੜ੍ਹ ਕੇ ਬਾਣੀ ਦੇ ਆਸ਼ੇ ਅਨੁਸਾਰ ਚੱਲਣ ਦਾ ਯਤਨ ਵੀ ਕੀਤਾ। ਕਿੰਨੇ ਕੁ ਇਹ ਸਫਲ ਹੋਏ ਆ, ਅਸੀਂ ਇਹਨਾਂ ਦੇ ਜ਼ੁਬਾਨੀ ਜਿਹੜੀ ਆ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਭੈਣ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ ਇਸ ਚੈਨਲ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ।
ਤੁਸੀਂ ਥੋੜ੍ਹਾ ਜਿਹਾ ਸੰਖੇਪ ਵਿੱਚ ਪਹਿਲਾਂ ਆਪਣੇ ਬਾਰੇ ਦੱਸੋਗੇ ਕੁਛ?
ਹਾਂਜੀ, ਮੈਂ ਪਹਿਲੀ ਗੱਲ I have to take out all the fears what I do have. I'm not a speaker like right now, ਹਨਾ ਜੀ।
ਜਾਂ ਹਾਂਜੀ
ਤੇ ਵੈਸੇ ਮੈਂ ਕਾਲਜ ਦੇ ਵਿੱਚ ਪੜ੍ਹਾਉਂਦੀ ਰਹੀ ਹਾਂ, so from that point of view I am a good speaker also.
ਹਾਂ ਹਾਂ ਹਾਂ
ਪਰ ਸ਼ੁਰੂ ਸ਼ੁਰੂ ਦੇ ਵਿੱਚ ਥੋੜ੍ਹੀ ਜਿਹੀ ਮੈਨੂੰ ਝਿਜਕਾਹਟ ਹੈਗੀ ਹੈ, and this is a very big question ਜਿਹੜਾ ਤੁਸੀਂ ਪੁੱਛਿਆ ਹੈਗਾ। ਸੋ ਮੈਨੂੰ ਕੈਨੇਡਾ ਆਈ ਨੂੰ ਹੁਣ 40 ਸਾਲ ਤੋਂ ਉੱਪਰ ਹੋ ਗਏ।
ਹਾਂ
1984 ਦੇ ਵਿੱਚ ਮੈਂ ਆਈ ਸੀ।
ਤੇ ਗੁਰਬਾਣੀ ਦੇ ਨਾਲ ਮੇਰੇ ਪੇਰੈਂਟਸ ਸੀਗੇ ਜੁੜੇ ਹੋਏ, ਪਰ ਮੈਂ ਉਹਨਾਂ ਨੂੰ ਪਾਠ ਕਰਦੇ ਤਾਂ ਦੇਖਿਆ ਸੀ, ਮੇਰੇ ਮਨ ਦੇ ਵਿੱਚ ਵੀ ਹੈਗਾ ਆ, ਪਰ ਮੈਨੂੰ ਉਹਨਾਂ ਦਾ ਮਤਲਬ ਨਹੀਂ ਸੀ ਸਮਝ ਆਉਂਦਾ ਤੇ ਇਸ ਕਰਕੇ ਮੇਰੀ ਕੋਈ ਇੰਟਰੈਕਸ਼ਨ ਨਹੀਂ ਸੀ।
ਤੁਹਾਡੇ ਮਾਤਾ ਜੀ ਤੁਹਾਨੂੰ ਪ੍ਰੇਰਨਾ ਦਿੰਦੇ ਸੀ ਵੀ ਗੁਰਬਾਣੀ ਪੜ੍ਹੋ, ਜਾਂ ਤੁਸੀਂ ਆਪਣੇ ਆਪ ਹੀ ਤੁਹਾਨੂੰ ਦੇਖ ਕੇ ਮਨ 'ਚ ਚਾਅ ਆਉਂਦਾ ਸੀਗਾ?
ਨਹੀਂ, ਬੀਜੀ ਹੁਣੀ ਕਹਿੰਦੇ ਸੀਗੇ, ਪਰ ਕਿਉਂਕਿ ਅਸੀਂ ਕਾਲਜ ਦੀ, ਸਕੂਲ ਦੀ ਪੜ੍ਹਾਈ, ਯੂਨੀਵਰਸਿਟੀ ਪੜ੍ਹਾਈ ਸੀਗੀ, ਉਹਨਾਂ ਨੇ ਕਦੀ ਫੋਰਸ ਨਹੀਂ ਸੀ ਕੀਤਾ ਕਿ ਤੁਸੀਂ ਜੀ ਗੁਰਬਾਣੀ ਜ਼ਰੂਰ ਪੜ੍ਹੋ।
ਫਿਰ ਤੁਸੀਂ ਕਦੋਂ ਜਿਹੜੀ ਆ ਉਹ ਗੁਰਬਾਣੀ ਲਗਾਤਾਰ ਪੜ੍ਹਨੀ ਸ਼ੁਰੂ ਕੀਤੀ?
ਫਿਰ ਜਦੋਂ ਮੈਂ ਇੱਥੇ ਆਈ ਤਾਂ I found myself by myself, ਹੈ ਨਾ। ਫਿਰ ਮੇਰੇ ਪੇਰੈਂਟਸ ਨਹੀਂ ਸੀਗੇ, ਫਿਰ ਮੇਰਾ ਸ਼ੈਲਟਰ, ਮੇਰੀ ਸਿਕਿਉਰਿਟੀ ਸਾਰੀ ਗੋਨ ਹੋ ਗਈ। ਐਂਡ ਜਿਸ ਤਰੀਕੇ ਨਾਲ ਮੈਂ ਬਰੌਟ ਅਪ ਸੀਗੀ, ਮੈਨੂੰ ਸੀਗਾ ਕਿ I was brought up in a very protected environment ਤੇ ਮੇਰੀ ਜਿਹੜੀ family background C, I want to make sure ਕਿ ਮੇਰੇ ਫਾਦਰ ਨੇ ਜਿਸ ਮਿਸ਼ਨ ਦੇ ਨਾਲ ਮੈਨੂੰ ਪੜ੍ਹਾਇਆ ਆ, ਉਸ ਮਿਸ਼ਨ ਦੇ ਨਾਲ ਮੈਂ ਉਹਨਾਂ ਨੂੰ ਰਿਵਾਰਡ ਕਰ ਸਕਾਂ।
ਮੈਂ ਤੁਹਾਨੂੰ ਇਹ ਇੰਨੀ ਕੁ ਸਮਝ ਆ ਗਈ ਕਿ ਜਿਹੜਾ ਇਹ ਜੋ ਚੀਜ਼ ਮੈਂ ਹਾਸਲ ਕਰ ਸਕਦੀ ਹਾਂ, ਉਹ ਗੁਰਬਾਣੀ ਥਰੂ ਹੀ ਕਰ ਸਕਦੀ ਹਾਂ। ਮੈਂ ਤੁਹਾਨੂੰ ਇਸ ਗੱਲ ਦੀ ਸਮਝ ਸੀ ਜਾਂ ਵੈਸੇ ਤੁਸੀਂ ਐਸਾ ਮਨ ਵਿੱਚ ਵਿਚਾਰ?
ਬਿਲਕੁਲ ਨਹੀਂ ਸੀ ਸਮਝ, ਹਾਂਜੀ, ਪਰ ਮੈਨੂੰ ਇੰਨਾ ਪਤਾ ਸੀਗਾ ਕਿ ਮੈਂ ਅੰਦਰੋਂ ਮੇਰੇ ਲਈ ਕਿਹੜੀ ਚੀਜ਼ ਠੀਕ ਹੈਗੀ ਆ। ਮੈਂ ਬਹੁਤ ਡਿਫਿਕਲਟੀਜ਼ ਦੇ ਵਿੱਚੋਂ ਜਦੋਂ ਜਾਂਦੀ ਸੀ ਤਾਂ ਮੈਂ ਕਈ ਰਾਤਾਂ ਮੈਂ ਸਲੀਪਲੈਸ ਨਾਈਟਸ ਗੁਜ਼ਾਰਦੀ ਸੀਗੀ ਕਿ ਇਸ ਸੋਲੂਸ਼ਨ ਦਾ ਹੱਲ ਕੀ ਹੈਗਾ, ਇਸ ਪ੍ਰੋਬਲਮ ਦਾ ਸੋਲੂਸ਼ਨ ਕੀ ਹੈਗਾ। ਤੇ ਫਿਰ ਮੇਰੀ ਜਿਹੜੀ ਅੰਦਰੋਂ ਆਵਾਜ਼ ਆਉਂਦੀ ਸੀਗੀ, ਉਹਨੂੰ ਫਿਰ ਮੈਂ ਸੁਣਦੀ ਸੀਗੀ। And I did not care for the society. ਇਹ ਨਹੀਂ ਕਿ ਮੈਂ ਸੁਸਾਇਟੀ ਦੀਆਂ ਬਾਊਂਡਰੀ ਨੂੰ ਐਸਕੇਪ ਕਰਨਾ ਮੰਗਦੀ ਸੀ, ਪਰ ਉਹਨਾਂ ਦੇ ਨਾਲ ਮੈਂ ਬਹੁਤਾ ਵਾਰਤਾਲਾਪ ਰੱਖਣਾ ਨਹੀਂ ਮੰਗਦੀ ਸੀ। ਸੋ ਵਟਐਵਰ I did, ਮੈਂ ਆਪਣੇ ਸੈਲਫ ਲੈਵਲ ਤੇ ਹੀ ਮੈਂ ਗੁਰਬਾਣੀ ਅੰਦਰੋਂ ਵਿਚਾਰਦੀ ਹੋਊਂਗੀ, ਕਿਉਂਕਿ ਕਹਿੰਦੇ ਆ ਨਾ, ਗੁਰਬਾਣੀ ਕਹਿੰਦੀ ਆ ਕਿ ਨਿਜ ਘਰ ਦੇ ਵਿੱਚ ਵਾਹਿਗੁਰੂ ਜੀ ਵਸਦੇ ਆ, ਸਤਿਗੁਰੂ ਜੀ ਵਸਦੇ ਆ। ਮੈਨੂੰ ਪਤਾ ਨਹੀਂ ਸੀ, ਪਰ ਹੁਣ ਮੈਂ ਜਦੋਂ ਇਸ ਇੰਟਰਵਿਊ ਲਈ ਕਰ ਰਹੀ ਹਾਂ ਤੇ ਮੈਨੂੰ ਲੱਗਦਾ ਕਿ ਗੁਰਪ੍ਰਸਾਦ ਦੀ ਮੇਰੇ ਉੱਤੇ ਬਹੁਤ ਬਰਕਤ ਸੀਗੀ।
ਤੁਸੀਂ ਦੱਸੋਗੇ, ਤੁਸੀਂ ਫਿਰ ਕੋਈ ਜਿਹੜੀ ਬਾਣੀ ਜਿਹੜੀ ਹੈ, ਕਿਹੜੀ ਬਾਣੀ ਪਹਿਲਾਂ ਪੜ੍ਹਨੀ ਸ਼ੁਰੂ ਕੀਤੀ?
ਰਾਈਟ, ਜਦੋਂ ਮੈਂ ਫਿਰ ਇੱਥੇ ਆਈ ਤਾਂ ਫਿਰ ਮੇਰੇ ਕੋਲ ਬਾਣੀਆਂ ਬਹੁਤ ਸੀਗੀਆਂ, ਪਰ ਮੈਂ ਆਨੰਦ ਸਾਹਿਬ ਪੜ੍ਹਨੇ ਸ਼ੁਰੂ ਕੀਤੇ। ਫਿਰ ਮੈਂ ਜਪਜੀ ਸਾਹਿਬ ਜਦੋਂ ਪੜ੍ਹਦੀ ਸੀ, ਮੈਨੂੰ ਸਮਝ ਨਹੀਂ ਸੀ ਆਉਂਦਾ ਤੇ ਫਿਰ ਮੈਂ ਦੁਬਾਰਾ ਦੁਬਾਰਾ ਡਿਫਰੈਂਟ ਕਥਾਕਾਰਾਂ ਨੂੰ ਸੁਣਦੀ ਸੀ। ਫਿਰ ਮੈਂ ਸੋਚਦੀ ਸੀ ਕਿ ਇਹ ਮੇਰੀ ਲਾਈਫ ਦੇ ਵਿੱਚ ਕਿਵੇਂ ਅਪਲਾਈ ਹੁੰਦੇ ਆ। ਸੋ ਗੁਰਪ੍ਰਸਾਦ ਜਿਹੜਾ ਹੈਗਾ ਉਹਦੀ, ਕਿਉਂਕਿ ਮੈਂ ਸਾਇੰਸ ਸਟੂਡੈਂਟ, ਜਿੰਨੀ ਦੇਰ ਮੈਨੂੰ ਡੈਫੀਨੇਸ਼ਨ ਸਮਝ ਨਾ ਆਵੇ, ਉਨੀ ਦੇਰ ਤੱਕ ਮੈਂ ਚੱਲਦੀ ਨਹੀਂ ਅੱਗੇ। ਸੋ ਫਿਰ ਮੈਂ ਲੱਭਦੀ ਰਹਿੰਦੀ ਸੀ। ਫਿਰ ਮੈਂ ਅਰਦਾਸ ਵੀ ਮੈਨੂੰ ਕਰਨੀ ਤਾਂ ਆਉਂਦੀ ਨਹੀਂ, ਪਰ ਇੱਦਾਂ ਹੈਗਾ ਕਿ ਵਾਹਿਗੁਰੂ ਜੀ, ਜੇ ਤੁਸੀਂ ਹੈਗੇ ਆ ਤਾਂ ਮੈਨੂੰ ਦੱਸੋ, ਮੈਨੂੰ ਕੋਈ ਕਿਸੇ ਦੀ ਸਪੀਚ ਇਸ ਤਰੀਕੇ ਦੀ ਸੁਣੇ, ਮੈਨੂੰ ਕੋਈ ਪਿਆਰ ਨਾਲ ਦੱਸੇ ਤੇ ਫਿਰ ਮੈਂ ਕਰਾਂ। ਸੋ
ਮੇਰੇ ਖਿਆਲ ਜਦੋਂ ਤੁਸੀਂ ਕਹਿੰਦੇ ਹੋ ਮੈਂ ਅਰਦਾਸ ਕਰਨੀ ਨਹੀਂ ਸੀ ਆਉਂਦੀ, ਹਾਂਜੀ, ਤੁਸੀਂ ਜਿਹੜੀ ਸਾਡੀ ਜਥੇਬੰਦਕ ਅਰਦਾਸ ਆ ਉਹਦੀ ਗੱਲ ਕਰਦੇ ਹੋ। ਵੈਸੇ ਉਹਦੀ ਅਰਦਾਸ ਦਾ ਕੋਈ ਰੂਪ ਨਹੀਂ ਹੁੰਦਾ, ਨਾ ਕੋਈ ਸ਼ਬਦ ਹੁੰਦੇ ਆ, ਨਾ ਇਹਦੀ ਕੋਈ ਲੰਬਾਈ ਚੌੜਾਈ ਹੁੰਦੀ ਆ, ਨਾ ਇਹ ਸ਼ਬਦਾਂ ਦੀ ਮੁਥਾਜ ਆ। ਜੇ ਤੁਸੀਂ ਇੱਕ ਸ਼ਬਦ ਹੀ ਕਹਿ ਦਿੰਦੇ ਹੋ ਤਾਂ ਆਪਣੇ ਆਪ 'ਚ ਮੁਕੰਮਲ ਹੋ ਜਾਂਦੀ ਆ।
ਠੀਕ ਹੈ ਜੀ।
ਇਸ ਲਈ ਸਾਡੇ ਤੇ ਜਿਹੜੀ ਜਥੇਬੰਦਕ ਅਰਦਾਸ ਆ, ਉਹਦਾ ਖੈਰ ਇੱਕ ਰੂਪ ਆ, ਇੱਕ ਨਿੱਜੀ ਅਰਦਾਸ ਆ। ਨਿੱਜੀ ਅਰਦਾਸ ਦਾ ਜਿਹੜਾ ਉਹ ਕੋਈ ਰੂਪ ਨਹੀਂ। ਜੋ ਤੁਸੀਂ ਕਰ ਰਹੇ ਹੋ, ਇਹ ਆਪਣੇ ਆਪ 'ਚ ਮੁਕੰਮਲ ਆ, ਇਹ ਕੋਈ ਅਧੂਰੀ ਨਹੀਂ, ਨਾ ਇਹ ਗਲਤ ਆ, ਇਹ ਆਪਣੇ ਆਪ 'ਚ ਹੀ ਮੁਕੰਮਲ ਆ।
ਹਾਂਜੀ। ਜੀ। ਹਾਂਜੀ, ਮੈਨੂੰ ਵੀ ਇਸ ਤਰ੍ਹਾਂ ਹੀ ਸਮਝ ਆਉਂਦਾ ਸੀ, ਪਰ ਏਦਾਂ ਕਰਕੇ ਵੀ ਲੱਗਦਾ ਨਹੀਂ ਸੀ ਕਿ ਮੈਂ ਅਰਦਾਸ ਕੀਤੀ ਆ, ਲੱਗਦਾ ਸੀ ਵੀ ਹਾਲੇ ਮੈਨੂੰ ਵਾਹਿਗੁਰੂ ਜੀ ਆਉਂਦਾ ਨਹੀਂ ਹੈਗਾ। ਸੋ ਜਦੋਂ ਮੈਂ ਸਿੱਖ ਦੀ ਡੈਫੀਨੇਸ਼ਨ, ਸਤਿਗੁਰੂ ਦੀ ਡੈਫੀਨੇਸ਼ਨ ਪੜ੍ਹੀ, ਗੁਰਪ੍ਰਸਾਦ ਦੀ ਡੈਫੀਨੇਸ਼ਨ ਪੜ੍ਹੀ, ਅੰਮ੍ਰਿਤ ਵੇਲਾ, ਸੱਚ ਨਾਮ, ਵਡਿਆਈ, ਵਿਚਾਰ ਦਾ ਮੈਂ ਸੋਚਿਆ ਕਿ ਮੈਂ ਅੰਮ੍ਰਿਤ ਵੇਲਾ 24 ਘੰਟੇ ਹੀ ਬਣਾ ਸਕਦੀ ਹਾਂ, ਪਰ ਉਹਦੀਆਂ ਵਡਿਆਈਆਂ ਨੂੰ ਬੜੇ ਫੋਕਸ ਦੇ ਨਾਲ ਦੇਖਣਾ ਹੈ। ਐਂਡ ਫਿਰ ਮੈਨੂੰ ਜਿਸ ਵੇਲੇ ਇਹ ਪਤਾ ਲੱਗਾ ਕਿ ਗੁਰਬਾਣੀ ਤੋਂ ਪਤਾ ਲੱਗਾ ਜੀ ਕਿ ਮੈਂ ਆਪਣੀ ਹਉਮੈ ਛੱਡਣੀ ਆ, ਰਾਈਟ, ਕੂੜਿਆਰ ਤੋਂ ਸਚਿਆਰ ਬਣਨਾ। ਕਿਉਂਕਿ ਲੌਂਗ ਟਾਈਮ ਅਗੋ ਮੈਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਬਾਣੀ ਪੜ੍ਹਦੇ ਹੋ ਜਾਂ ਕਰ, ਮੈਂ ਕਿਹਾ I am a good girl, ਮੈਨੂੰ ਮਤਲਬ ਚੰਗੀਆਂ ਹੈਬਿਟਸ ਪਤਾ। ਪਰ ਫਿਰ ਮੈਨੂੰ ਬਾਣੀ ਪੜ੍ਹ ਕੇ ਪਤਾ ਲੱਗਾ ਕਿ ਜਿਹੜੀ ਇਹ ਹਉਮੈ ਹੈਗੀ ਆ, ਛੋਟੀ ਛੋਟੀ ਹਉਮੈ ਵੀ ਇਹ ਮੇਰੇ ਜੀਵਨ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀ ਆ। ਐਂਡ ਫਿਰ ਮੈਂ ਸੈਲਫ ਐਨਾਲਿਸਿਸ ਕਰਨਾ ਸ਼ੁਰੂ ਕੀਤਾ। ਸੈਲਫ ਐਨਾਲਿਸਿਸ ਦੇ ਵਿੱਚ ਮੈਂ ਪਹਿਲਾਂ ਕਿ I should be very true to myself. ਤੇ ਕਿਸੇ ਦੀ ਸਲਾਹ ਤੇ ਮੈਂ ਅੱਗੇ ਵੀ ਨਹੀਂ ਸੀ ਲੈਂਦੀ, ਹੁਣ ਵੀ ਨਹੀਂ ਲੈਂਦੀ। ਫਿਰ ਹੁਣ ਗੁਰਬਾਣੀ ਜਿਹੜੀ ਹੈਗੀ ਆ, ਉਹ ਹੁਣ ਮੈਨੂੰ ਉਹਦਾ ਜਿਸ ਵੇਲੇ ਮੈਂ ਜਾਣਾ ਹੁੰਦਾ ਨਾ, ਵਾਹਿਗੁਰੂ ਜੀ ਦਾ ਨਾਮ ਪੜ੍ਹਨਾ ਹੁੰਦਾ, ਜਦੋਂ ਸ਼ਬਦ ਪੜ੍ਹਨਾ ਹੁੰਦਾ, ਉਹਲੇ ਮੈਨੂੰ ਬੜਾ ਚਾਅ ਹੁੰਦਾ। ਜਿੱਦਾਂ ਮੈਂ ਆਪਣੇ ਬਹੁਤ ਪਿਆਰੇ ਨੂੰ ਮਿਲਣਾ ਆ and want to make sure ਕਿ there should be no interruptions, ਹੈ ਨਾ ਜੀ। ਤੇ ਪੜ੍ਹਦੀ ਮੈਂ ਜ਼ਿਆਦਾ ਨਹੀਂ ਹੈਗੀ, ਦੋ ਲਾਈਨਾਂ ਹੀ ਭਾਵੇਂ ਪੜ੍ਹਾਂ, ਫਿਰ ਮੈਂ ਉਹਨੂੰ ਸੋਚੂੰਗੀ ਕਿ ਇਹ ਕਿਸ ਤਰੀਕੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਸਹਾਇਤਾ ਕਰ ਸਕਦੀ ਆ। ਜਿਵੇਂ ਮਨ ਦੀ ਅਡੋਲਤਾ ਲੈ ਲਓ, ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ।
ਜੀ।
ਫਿਰ ਮੈਂ ਐਨਾਲਿਸਿਸ ਕਰਦੀ ਕਿ ਮੈਂ ਇੱਥੇ ਚਲਾਕੀ ਥੋੜ੍ਹੀ ਜਿਹੀ ਕਰ ਗਈ ਜਿਹੜੀ ਮੈਨੂੰ ਨਹੀਂ ਸੀ ਕਰਨੀ ਚਾਹੀਦੀ। ਵਾਹਿਗੁਰੂ ਜੀ, ਮੈਂ ਨਹੀਂ ਕਰਨੀ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੇ ਵਿੱਚ ਇਹ ਤਬਦੀਲੀ, ਜਦੋਂ ਤੁਸੀਂ ਬਾਣੀ ਨੂੰ ਧਿਆਨ ਨਾਲ, ਗੌਰ ਨਾਲ ਪੜ੍ਹਨਾ ਸ਼ੁਰੂ ਕੀਤਾ, ਫਿਰ ਤੁਸੀਂ ਆਪਣੇ ਆਪ ਤੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ, ਵਾਚ ਕਰਨਾ ਸ਼ੁਰੂ ਕਰ ਦਿੱਤਾ ਕਿ ਮੇਰਾ ਮਨ ਕਿੱਥੇ ਚਲਾਕੀ ਕਰ ਰਿਹਾ, ਮੈਂ ਕਹਿ ਕੀ ਕਹਿ ਰਿਹਾ, ਸੋਚ ਕੀ ਰਹੀ ਹਾਂ ਤੇ ਦੂਜਿਆਂ ਨੂੰ ਦੱਸ ਕੀ ਰਹੀ ਹਾਂ।
ਹਾਂਜੀ। That is exactly right. ਹਾਂਜੀ, ਜਦ ਕਿ ਮੈਂ ਪਹਿਲਾਂ ਵੀ ਚਲਾਕੀ, ਮੈਨੂੰ ਆਪਣਾ ਜੇ ਮੈਂ ਐਨਾਲਿਸਿਸ ਕਰਾਂ, ਕਿਉਂਕਿ ਉਹ ਸ਼ੁਰੂ ਤੋਂ ਰੱਖਿਆ ਤਾਂ ਮੇਰੀ ਉਹੋ ਹੀ ਕਰ ਰਿਹਾ, ਅਕਾਲ ਪੁਰਖ ਹੀ ਕਰ ਰਿਹਾ। ਇਹ ਸੀਗਾ ਕਿ ਜਦੋਂ ਬੱਚਾ ਹੁੰਦਾ, ਉਹਨੂੰ ਅਣਜਾਣੇ 'ਚ ਪਤਾ ਨਹੀਂ ਹੁੰਦਾ। ਨਾਓ ਆਫਟਰ ਰੀਡਿੰਗ ਗੁਰਬਾਣੀ, ਹੁਣ ਮੈਨੂੰ ਇੰਨੀ ਸਮਝ ਆ ਗਈ ਆ ਕਿ ਮੈਂ ਬੱਚੇ ਦੀ ਸਟੇਜ ਤੇ ਰਹਿਣਾ ਵੀ ਨਹੀਂ ਹੈਗਾ and I should be thankful. ਮੈਂ ਵਾਹਿਗੁਰੂ ਜੀ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਆ। ਉਹ ਫਿਰ ਮੈਨੂੰ ਪਤਾ ਲੱਗ ਜਾਂਦਾ ਤੇ ਮੈਂ ਆਪਣੇ ਨਾਲ ਟਾਕ ਜ਼ਿਆਦਾ ਕਰਦੀ ਹਾਂ। ਹਾਂਜੀ।
ਤੁਸੀਂ ਇਹ ਦੱਸਿਓ, ਤੁਹਾਡਾ ਫਿਰ ਜਦੋਂ ਤੁਸੀਂ ਬਾਣੀ ਨਾਲ ਜੁੜੇ ਹੋ, ਤੁਹਾਨੂੰ ਸਮਝ ਲੱਗੀ ਕਿ ਬਾਣੀ ਜਿਹੜੀ ਆ ਉਹ ਸਾਨੂੰ ਉਚਿਆਉਣ ਲਈ, ਐਲੀਵੇਟ ਕਰਨ ਲਈ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਤੁਹਾਡੇ ਫਿਰ ਜਿਹੜਾ ਪਰਿਵਾਰਕ ਤੁਹਾਡੀ ਜ਼ਿੰਦਗੀ ਸੀ, ਉਹਦੇ ਕਿੰਨੀ ਕੁ ਉਹਦਾ ਪ੍ਰਭਾਵ ਜਿਹੜਾ ਪਿਆ? ਤੁਹਾਡੇ ਜੀਵਨ ਸਾਥੀ ਜਿਹੜੇ ਸੀਗੇ, ਉਹਨਾਂ ਨੇ ਕਿਸ ਰੂਪ ਵਿੱਚ ਜਿਹੜਾ ਇਹਨੂੰ ਲਿਆ?
ਉਹਦਾ ਪ੍ਰਭਾਵ, ਮਤਲਬ it's very hard ਕਿ ਉਹ ਇੱਕ ਨੂੰ ਈਗੋ ਮਾਰ ਕੇ ਕਹਿਣਾ ਕਿ ਹਾਂਜੀ, ਤੁਸੀਂ ਬਹੁਤ ਗੁੱਡ ਹੈਗੇ ਹੋ, ਅੱਗੇ ਨਾਲੋਂ ਬੈਟਰ ਹੋ ਗਏ ਹੋ। ਉਹ ਤਾਂ ਵੈਰੀ ਹਾਰਡ ਹੈ, ਉਹਦੇ ਵਿੱਚ ਵੀ ਹਉਮੈ ਹੁੰਦੀ ਆ।
ਔਰ ਨਹੀਂ, ਉਹ ਤੇ ਇੱਕ ਅਲੱਗ ਚੀਜ਼ ਆ ਖੈਰ।
ਹਾਂਜੀ।
ਪਰ ਤੁਹਾਡਾ ਜਿਹੜਾ ਸੁਭਾਅ ਸੀਗਾ, ਤੁਹਾਡਾ ਨੇਚਰ ਜਿਹਦਾ ਇੱਕ ਵਰਤਾਓ ਸੀ ਪ੍ਰੈਕਟੀਕਲੀ ਜਿਹੜਾ, ਉਹਦੇ ਕੀ ਚੇਂਜਿੰਗ ਆਈ?
ਠੀਕ ਆ।
ਮਤਲਬ ਪਹਿਲਾਂ ਨਾਲੋਂ ਕੁਝ, ਪਹਿਲਾਂ ਤੁਹਾਨੂੰ ਗੁੱਸਾ ਜ਼ਿਆਦਾ ਆਉਂਦਾ ਸੀ ਜਾਂ ਨਹੀਂ ਸੀ ਆਉਂਦਾ, ਜਾਂ ਕਿਸੇ ਨਾਲ ਈਰਖਾ ਦਵੈਸ਼ ਸੀਗੀ, ਜਾਂ ਤੁਸੀਂ ਜੱਜਮੈਂਟ ਕਰ ਲੈਂਦੇ ਸੀ ਕੇਵਲ ਕਿਸੇ ਦਾ ਪਹਿਰਾਵਾ ਦੇਖ ਕੇ ਜਾਂ ਉਹਦਾ ਬਾਹਰਲਾ ਰੂਪ ਦੇਖ ਕੇ ਤੁਸੀਂ ਜੱਜਮੈਂਟ ਕਰਨ ਲੱਗ ਪੈਂਦੇ ਸੀ ਵੀ ਚੰਗਾ ਜਾਂ ਮਾੜਾ? ਮਤਲਬ ਇਹ ਕਿਸ ਤਰ੍ਹਾਂ ਦੀ ਤਬਦੀਲੀ ਤੁਹਾਡੇ 'ਚ ਆਈ ਜਿਹੜਾ ਉਦੋਂ ਪਰਿਵਾਰ ਵੀ ਨੋਟ ਕੀਤਾ ਵੀ ਤੁਹਾਡੇ 'ਚ ਸੱਚਮੁੱਚ ਜਿਹੜੀ ਆ ਉਹ ਚੇਂਜਿੰਗ ਆਈ ਆ, ਪਰ ਇਹ ਚੰਗਾ ਪੱਖ ਆ ਚੇਂਜਿੰਗ ਦਾ?
ਰਾਈਟ, ਚੰਗੇ ਪੱਖ ਇਸ ਤਰ੍ਹਾਂ ਹੈਗਾ ਕਿ ਅੱਗੇ ਹੁੰਦਾ ਸੀ ਕਿ ਥੋੜ੍ਹੀ ਐਕਸਪੈਕਟੇਸ਼ਨਸ ਹੁੰਦੀ ਸੀਗੀ, ਹੁਣ ਐਕਸਪੈਕਟੇਸ਼ਨ ਨਹੀਂ ਹੈਗੀ।
ਠੀਕ।
ਐਕਸਪੈਕਟੇਸ਼ਨ ਬਿਲਕੁਲ ਨਹੀਂ ਹੈਗੀ। ਅੱਗੇ ਹੁੰਦਾ ਸੀਗਾ ਕਿ ਅੰਦਰੋਂ ਗੁੱਸਾ ਆਉਂਦਾ ਸੀ, ਗੁੱਸਾ ਹੁਣ ਵੀ ਆਉਂਦਾ ਅੰਦਰੋਂ, ਪਰ ਉਹਨੂੰ ਫਿਰ ਐਨਾਲਿਸਿਸ ਕਰਕੇ ਕਿ ਹਾਂ, ਪਤਾ ਨਹੀਂ ਹੈ, ਦੂਸਰੀ ਧਿਰ ਨੂੰ ਪਤਾ ਨਹੀਂ ਹੈ, ਤੇ ਇਸ ਕਰਕੇ ਉਹ ਜਿਹੜੇ ਬੰਧਨਾਂ ਦੇ ਵਿੱਚ ਹੈਗੇ ਆ। ਤੇ ਸੁਖਵੀਰ ਕੌਰ ਜੀ, ਤੁਹਾਨੂੰ ਤੇ ਪਤਾ ਆ ਨਾ ਹੁਣ, ਉਹ ਤੁਹਾਨੂੰ ਬਾਬਾ ਜੀ ਨੇ, ਵਾਹਿਗੁਰੂ ਜੀ ਨੇ ਤੁਹਾਨੂੰ ਦੱਸਿਆ ਆ, ਤੇ ਇਸ ਕਰਕੇ ਫਿਰ ਅਗਲੇ ਤੇ ਕਿਰਪਾ, ਤਰਸ ਜਿਹਾ ਆਉਣ ਲੱਗ ਜਾਂਦਾ।
ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪਹਿਲਾਂ ਤੁਹਾਨੂੰ ਖਿਝ ਆ ਜਾਂਦੀ ਸੀ ਜਦੋਂ ਕੋਈ ਕਰਦਾ ਸੀਗਾ, ਪਰ ਜਦੋਂ ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕੀਤੀ, ਵਿਚਾਰਨੀ ਸ਼ੁਰੂ ਕੀਤੀ, ਫਿਰ ਤੁਹਾਨੂੰ ਲੱਗਾ ਤੁਸੀਂ ਫਿਰ ਉਹਦੇ ਪੁਆਇੰਟ ਆਫ ਵਿਊ ਤੋਂ ਦੇਖਣ ਲੱਗ ਪਏ। ਹਾਂਜੀ। ਵੀ ਜੋ ਐਸਾ ਕਹਿ ਰਹੇ ਆ ਜਾਂ ਕਰ ਰਹੇ ਆ, ਬੋਲ ਰਹੇ ਆ, ਤਾਂ ਹੋ ਸਕਦਾ ਹੈ ਪਿੱਛੇ ਜੋ ਕਾਰਨ ਜਿਹੜਾ ਉਹਦੀ ਕੀ ਮਜਬੂਰੀ ਆ ਜਾਂ ਅਗਿਆਨਤਾ ਜਾਂ ਹੋਛਾਪਨ ਆ। ਫਿਰ ਤੁਹਾਨੂੰ ਇਹ ਦੇਖ ਕੇ ਉਹਦੇ ਲਈ ਮਤਲਬ ਇੱਕ ਭਾਵ ਪੈਦਾ ਹੋਇਆ ਕਿ ਅਰਦਾਸ ਕਰੀਏ ਕਿ ਮਹਾਰਾਜ ਇਹਨੂੰ ਠੀਕ ਰਾਹ ਪਾਵੇ, ਠੀਕ ਸੋਚ ਦੇਵੇ। ਮਤਲਬ ਇਹ ਤਬਦੀਲੀ ਜਿਹੜੀ ਆਪਾਂ ਕਹਿ ਸਕਦੇ ਹਾਂ।
ਹਾਂਜੀ, ਮੈਂ ਕਹੂੰਗੀ ਇਹ ਤਬਦੀਲੀ ਜਾਂ ਅਗਲੇ ਬਾਰੇ ਹਾਲੇ ਓਨੀ ਸਟੇਜ ਉੱਥੇ ਤੱਕ ਨਹੀਂ ਪਹੁੰਚੀ ਹੈਗੀ ਵੀ ਆਪਣੇ ਆਪ ਦੇ ਵਿੱਚ ਹੀ ਅਡੋਲਤਾ ਰਹੇ, ਹੈ ਨਾ। ਫਿਰ ਉਹ that is next step ਵੀ ਹਾਂ, ਐਂਡ ਬਿਲਕੁਲ ਉਹਨੂੰ ਜ਼ਾਹਰ ਨਹੀਂ ਕਰਨਾ, ਜਾਂ ਕੋਈ ਦੱਸੇ ਤਾਂ ਕਹਿਣਾ ਵੀ ਹੁਣ ਬਸ ਕਰੋ ਯਾਰ, ਰਹਿਣ ਦਿਓ, ਹੈ ਨਾ, ਆਪਾਂ ਨਹੀਂ ਕੁਛ ਗੱਲ ਏਦਾਂ ਦੀ ਕਰਨੀ।
ਇਸ ਤੋਂ ਇਲਾਵਾ ਜਿਹੜੀ ਜੇ ਪਹਿਲਾਂ ਕੋਈ ਜਿਹੜੇ ਨੈਗੇਟਿਵ ਸੋਚ ਜ਼ਿਆਦਾ ਭਾਰੂ ਸੀ ਜਾਂ ਪੋਜ਼ੀਟਿਵ ਵੀ ਸੋਚਦੇ ਸੀ ਸ਼ੁਰੂ ਤੋਂ ਤੁਸੀਂ, ਤਾਂ ਇਹ ਫਰਕ ਪਿਆ ਕੁਛ ਜਿਹੜਾ ਤੁਹਾਡੇ ਇਹਦੇ ਵਿੱਚ ਵੀ, ਐਟੀਟਿਊਡ ਵਿੱਚ ਵੀ?
ਨੈਗੇਟਿਵ ਸੋਚ ਸਗੋਂ ਪਹਿਲਾਂ ਹੈ ਨਹੀਂ ਸੀਗੀ ਮੇਰੇ ਵਿੱਚ, ਪਰ ਜਿਸ ਵੇਲੇ ਦੁਨੀਆ ਤੁਹਾਡੇ ਨਾਲ ਕਰਦੀ ਆ, ਫਿਰ ਤੁਸੀਂ ਪਹਿਲਾਂ ਕਹਿੰਦੇ ਕਿ ਮੈਂ ਤਾਂ ਇਹਦੇ ਨਾਲ ਕੀਤਾ ਨਹੀਂ, ਇਹ ਮੇਰੇ ਨਾਲ ਏਦਾਂ ਕਿਉਂ ਕਰਦਾ? ਫਿਰ ਥੋੜ੍ਹੀ ਜਿਹੀ ਨੈਗੇਟਿਵ ਸੋਚ ਵਧੀ ਆ।
ਨਹੀਂ, ਜਦੋਂ ਬਾਣੀ ਪੜ੍ਹਨ ਨਾਲ ਤੋਂ ਉਸ ਫਰਕ ਪਿਆ ਕੁਛ ਕਿ ਨਹੀਂ?
ਫਿਰ ਉਸ ਤੋਂ ਬਾਅਦ ਲੱਗਾ ਬਈ ਰਹਿਣ ਦਿਓ, ਉਹਨਾਂ ਬਾਰੇ ਮੈਂ
ਬਾਣੀ ਪੜ੍ਹਨ ਨਾਲ ਤੁਹਾਨੂੰ ਜਿਹੜਾ, ਹਾਂਜੀ, ਤੁਹਾਡਾ ਵੀ ਜੋ ਨੈਗੇਟਿਵ ਤੋਂ ਪੋਜ਼ੀਟਿਵ ਸੋਚਣ ਲੱਗ ਪਏ ਤੁਸੀਂ।
ਰਾਈਟ, ਉਹਨਾਂ ਬਾਰੇ ਮੈਂ ਸੋਚਣਾ ਨਹੀਂ ਹੈਗਾ। ਐਂਡ ਮੈਨੂੰ ਏਦਾਂ ਹੁਣ ਮੈਂ ਆਪਣੇ ਆਪ ਨੂੰ ਕਹਿ ਦਿੰਦੀ ਕਿ ਜਿਸ ਵੇਲੇ ਮੌਕਾ ਆਊਗਾ, ਵਾਹਿਗੁਰੂ ਜੀ ਆਪੇ ਹੀ ਉਹ ਸੰਭਾਲ ਲੈਣਗੇ, ਹਾਲੇ ਮੈਨੂੰ ਫਿਕਰ ਕਰਨ ਦੀ ਲੋੜ ਨਹੀਂ। ਅੱਗੇ ਮੈਨੂੰ ਹੁੰਦਾ ਸੀ ਕਿ ਜੇ ਉਹ ਫਲਾਨਾ ਮੈਨੂੰ ਏਦਾਂ ਹੋ ਗਿਆ, ਬਿਮਾਰ ਹੋ ਗਏ, ਮੇਰੇ ਨਾਲ ਫਲਾਨਾ ਬੋਲਦਾ ਨਹੀਂ ਹੈਗਾ, ਮੈਂ ਕਿਸ ਤਰੀਕੇ ਨਾਲ ਹੌਸਪੀਟਲ ਦੇ ਵਿੱਚ ਜਾ ਕੇ ਕਿੱਦਾਂ ਫੇਸ ਕਰੂੰਗੀ, ਮੇਰਾ ਦਿਲ ਨਹੀਂ ਕਰਦਾ। ਹੁਣ ਮੈਨੂੰ ਹੈਗਾ ਕਿ ਜਿਸ ਵੇਲੇ, ਪਹਿਲੀ ਗੱਲ ਤਾਂ ਵਾਹਿਗੁਰੂ ਜੀ ਤੁਸੀਂ ਸੁੱਖ ਰੱਖੋ, ਦੂਜੀ ਗੱਲ ਹੈਗੀ ਆ ਕਿ ਜਦੋਂ ਮੌਕਾ ਆਊਗਾ ਦੇਖੀ ਜਾਊਗੀ, ਤੁਸੀਂ ਆਪੇ ਮੈਨੂੰ ਉਸ ਵੇਲੇ ਮੱਤ ਦੇ ਦਿਓਗੇ। So I live in the present. I don't worry about the future ਕਿ ਕੀ ਹੋਊਗਾ। ਮੈਂ ਮਤਲਬ ਪ੍ਰੈਜ਼ੈਂਟ ਦੇ ਵਿੱਚ ਰਹਿ ਕੇ ਤੇ ਪਾਸਟ ਤੋਂ ਜਿਹੜੀਆਂ ਗਲਤੀਆਂ ਹੈਗੀਆਂ, ਕਈ ਵਾਰੀ ਅਗਲਾ 10 ਵਾਰੀ ਤੁਹਾਨੂੰ ਕਹਿ ਦਿੰਦਾ, ਇੱਕ ਵਾਰ ਤੁਸੀਂ ਜਦੋਂ ਗਲਤ ਦਾ ਜਵਾਬ ਦਿੱਤਾ, ਆਪਣੇ ਮਨ ਨੂੰ ਜ਼ਿਆਦਾ ਕਲੇਸ਼ ਹੁੰਦਾ ਸੀ। ਤੇ ਹੁਣ ਲੱਗਿਆ ਕਿ ਜੇ ਮੈਂ, ਉਦੋਂ ਵੀ ਮੈਂ ਸੋਚਦੀ ਸੀ ਕਿ ਜੇ ਮੈਂ ਨਾ ਕਹਿੰਦੀ ਤਾਂ ਜ਼ਿਆਦਾ ਬੈਟਰ ਹੋਣਾ ਸੀ। ਹੁਣ ਪਤਾ ਲੱਗ ਗਿਆ, ਹੁਣ ਕਨਫਰਮੇਸ਼ਨ ਹੋ ਗਈ, ਕਨਫਰਮੇਸ਼ਨ ਹੋ ਗਈ ਕਿ ਨੋ, ਇਹਦਾ ਜਿਹੜਾ ਹੈਗਾ ਵਾਹਿਗੁਰੂ ਜੀ ਨੇ ਹਿਸਾਬ ਕਿਤਾਬ ਰੱਖਦੇ ਕਰਮਾਂ ਦਾ, ਉਹਨਾਂ ਨੇ ਆਪਣੇ ਨਿਯਮ ਦੇ ਅਨੁਸਾਰ ਉਹਨਾਂ ਨੇ ਕਰਨਾ। ਐਂਡ ਕਈਆਂ ਨੂੰ ਜਿਨ੍ਹਾਂ ਨੂੰ ਅਵੋਇਡ ਕਰ ਸਕਦੀ ਮੈਂ ਕਰਦੀ ਹਾਂ, ਪਰ ਜਿਨ੍ਹਾਂ ਨੂੰ ਅਵੋਇਡ ਨਹੀਂ ਕਰ ਸਕਦੀ ਉਹ ਫਿਰ ਮੈਂ ਕਹਿੰਦੀ ਹਾਂ ਕਿ ਇਹ ਮੇਰੇ ਸੁਧਾਰ ਦੇ ਲਈ ਵਾਹਿਗੁਰੂ ਜੀ ਨੇ ਆਲੇ ਦੁਆਲੇ ਰੱਖੇ ਹੋਏ ਆ, ਤਾਂ ਕਿ ਮੇਰੇ ਵਿੱਚ ਸਹਿਨਸ਼ੀਲਤਾ ਆ ਜਾਵੇ, ਅਡੋਲਤਾ।
ਮਤਲਬ ਇਹੀ ਪੋਜ਼ੀਟਿਵਿਟੀ ਹੈ ਅਸਲ ਵਿੱਚ ਜਿਹੜੀ ਤੁਸੀਂ ਇਸ ਤਰ੍ਹਾਂ ਸੋਚਦੇ ਹੋ ਤੁਸੀਂ।
ਬਿਲਕੁਲ।
ਕਿਉਂਕਿ ਤੁਸੀਂ ਦੂਜੇ ਨੂੰ ਨਹੀਂ ਬਦਲ ਸਕਦੇ।
ਦੂਜੇ ਨੂੰ
ਜੋ ਕੁਝ ਵਾਪਰ ਰਿਹਾ ਉਹਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ।
ਬਿਲਕੁਲ ਜੀ।
ਤੁਸੀਂ ਚੇਂਜ ਕਰ ਸਕਦੇ ਹੋ ਆਪਣੇ ਆਪ ਨੂੰ।
ਹਾਂਜੀ।
ਤੁਸੀਂ ਆਪਣਾ ਦ੍ਰਿਸ਼ਟੀਕੋਣ, ਸੋਚਣ ਦਾ ਢੰਗ, ਤੁਹਾਡਾ ਕੀ ਨਜ਼ਰੀਆ, ਇਹ ਤੁਸੀਂ ਜ਼ਰੂਰ, ਇਹ ਤੁਹਾਡੇ ਵੱਸ ਆ, ਇਹ ਸਾਡੇ ਵੱਸ ਆ।
ਠੀਕ ਹੈ ਜੀ। ਬਿਲਕੁਲ।
ਤੇ ਗੁਰਬਾਣੀ ਸਾਨੂੰ ਮੁੱਖ ਰੂਪ ਵਿੱਚ ਇਹੀ ਜਿਹੜੀ ਆ ਉਹ ਸਿਖਾਉਂਦੀ ਆ, ਇਹੀ ਸ਼ਕਤੀ ਦਿੰਦੀ ਆ, ਤਾਕਤ ਦਿੰਦੀ ਆ ਕਿ ਅਸੀਂ ਜਿਹੜਾ ਉਹਨੂੰ ਹਮੇਸ਼ਾ ਜਿਹੜੀ ਆ ਉਹ ਪੋਜ਼ੀਟਿਵ ਲੈਂਦੇ ਆ। ਇਹਦੇ ਨਾਲ ਕੀ ਆ ਕਿ ਅਸੀਂ ਢਹਿੰਦੀਆਂ ਕਲਾਂ ਦਾ ਸ਼ਿਕਾਰ ਨਹੀਂ ਹੁੰਦੇ।
ਬਿਲਕੁਲ ਜੀ।
ਭਾਵੇਂ ਪਰਿਸਥਿਤੀਆਂ ਕੈਸੀਆਂ ਵੀ ਹੋਣ, ਸਾਡੇ ਉਹਨਾਂ ਦੀ ਚੜ੍ਹਦੀ ਕਲਾ ਵਾਲਾ ਭਾਵ, ਜਜ਼ਬਾ ਹਮੇਸ਼ਾ ਬਣਿਆ ਰਹਿੰਦਾ।
ਹਾਂਜੀ। ਬਿਲਕੁਲ ਜੀ।
ਇਸ ਤੋਂ ਇਲਾਵਾ ਜਿਹੜਾ ਮੋਹ ਆ, ਮੋਹ 'ਚ ਕਿੰਨਾ ਕੁ ਫਰਕ ਪਿਆ?
ਮੋਹ ਤੇ ਨਹੀਂ ਹੈਗਾ, ਜ਼ਿੰਮੇਵਾਰੀ ਜ਼ਰੂਰ ਹੈਗੀ ਆ।
ਜ਼ਿੰਮੇਵਾਰੀ ਖੈਰ ਉਹ ਸੁਭਾਵਿਕ ਆ, ਉਹ ਹੋਣੀ ਵੀ ਚਾਹੀਦੀ ਆ, ਨਿਭਾਉਣੀ ਵੀ ਚਾਹੀਦੀ ਆ।
ਹਾਂਜੀ।
ਪਰ ਜਿੱਦਾਂ ਆਮ ਤੌਰ ਤੇ ਬੰਦਾ ਮੋਹ ਵਿੱਚ ਫਸਿਆ ਹੋਇਆ, ਮੋਹ ਜਿਹੜਾ ਉਹ ਆਪਣਿਆਂ ਤੱਕ, ਆਪਣਿਆਂ ਨਾਲ ਜ਼ਿਆਦਾ ਹੁੰਦਾ, ਇਹ ਮੇਰਾ ਆਪਣਾ, ਇਹ ਬੇਗਾਨਾ, ਇਹ ਦੁਸ਼ਮਣ ਆ, ਇਹ ਮਿੱਤਰ ਆ।
ਹਾਂਜੀ।
ਤਾਂ ਮਤਲਬ ਬਾਣੀ ਪੜ੍ਹਨ ਨਾਲ ਇਹਦੇ 'ਚ ਕਿੰਨਾ ਕੁ ਜਿਹੜਾ ਅਸਰ ਪਿਆ, ਬਾਣੀ ਨੇ ਕਿੰਨਾ ਕੁ ਪ੍ਰਭਾਵ ਪਾਇਆ ਕਿ ਤੁਸੀਂ ਮੋਹ ਤੋਂ ਆਪਣੇ ਥੋੜ੍ਹਾ ਜਿਹਾ ਉੱਪਰ ਉਠਾਉਣ 'ਚ ਕਾਮਯਾਬ ਹੋਏ?
No, I being a teacher, ਮੈਨੂੰ ਪਤਾ ਸੀਗਾ ਕਿ ਸਟੂਡੈਂਟ ਨੇ 3.5 ਮਹੀਨੇ ਰਹਿਣਾ ਆ, I should do my best, they are my, ਮੇਰੇ ਬੱਚਿਆਂ ਵਰਗੇ ਹੈਗੇ ਆ। ਤੇ ਫਿਰ ਉਹਨਾਂ ਨਾਲ ਉੱਥੇ ਕਰਕੇ ਘਰ ਆ ਜੀਦਾ ਸੀ, ਫਿਰ ਠੀਕ ਆ। ਸੋ ਮੋਹ ਮਮਤਾ ਕੋਈ ਖਾਸ ਹੈ ਨਹੀਂ, and I don't have a child, so from the very beginning ਇਹ ਮੇਰੀ ਅਪਬ੍ਰਿੰਗਿੰਗ ਹੈਗੀ ਆ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਮੇਰੇ ਬ੍ਰਦਰਸ ਸਿਸਟਰਸ ਦੇ ਬੱਚੇ, ਉਹ ਸਭ ਮੇਰੇ ਬੱਚੇ ਆ। ਜਿੱਥੇ ਮੈਂ ਰਹਿੰਦੀ ਆ, ਇਹਨਾਂ ਦੇ ਬੱਚੇ, ਉਹ ਸਭ ਮੇਰੇ ਬੱਚੇ ਆ। ਸੋ ਮੇਰੇ ਜ਼ਿਆਦਾ ਬੱਚੇ ਹੈਗੇ ਆ ਐਂਡ ਮੈਨੂੰ ਪ੍ਰੋਬਲਮਸ ਘੱਟ ਦਿੰਦੇ ਆ ਉਹ ਸਗੋਂ।
ਯਾਨੀ ਕਿ ਬਾਣੀ ਸਾਨੂੰ ਇਹੀ ਸ਼ਕਤੀ ਮਿਲਦੀ ਹੈ, ਤਾਕਤ ਮਿਲਦੀ ਹੈ।
ਬਿਲਕੁਲ, ਬਿਲਕੁਲ।
ਕਿ ਅਸੀਂ ਜਿਹੜਾ ਉਹ, ਨਹੀਂ ਤਾਂ ਆਮ ਤੌਰ ਤੇ ਜਿਹੜਾ ਬੰਦਾ ਹੈ ਐਸੀ ਸਿਚੁਏਸ਼ਨ ਵੀ ਡਾਵਾਂਡੋਲ ਹੋ ਜਾਂਦਾ, ਬੜਾ ਢਹਿੰਦੀ ਕਲਾ ਦਾ ਸ਼ਿਕਾਰ ਹੋ ਜਾਂਦਾ।
ਨਹੀਂ, ਲੋਕਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਈਵਨ ਤੁਹਾਡੇ ਕੋਲ ਜਿਹੜੇ ਹੁੰਦੇ ਆ ਜੀ, ਤੁਹਾਨੂੰ ਲੋਕੀ ਜਾਣ ਕੇ ਆ ਮੂਵੀ ਦਿਖਾਲਦੇ, ਤੁਹਾਨੂੰ ਏਦਾਂ ਕਰਦੇ। ਨੋ, ਪਰ ਮੇਰੇ ਅੰਦਰ ਜਿਹੜਾ ਸ਼ਕਤੀ ਹੈਗੀ ਆ, ਉਹ ਇਸ ਗੱਲੋਂ ਵਾਹਿਗੁਰੂ ਜੀ, ਐਂਡ ਮੈਂ ਆਪਣਾ ਅੰਦਰਲਾ ਜਿਹੜਾ ਸੈਲਫ ਹੈਗਾ, ਉਹ ਮੈਂ ਬਹੁਤ ਮਜ਼ਬੂਤ ਸ਼ੁਰੂ ਤੋਂ ਹੀ ਰੱਖਿਆ ਹੋਇਆ। ਚਾਹੇ ਗੁਰਬਾਣੀ ਮੈਂ ਨਹੀਂ ਵੀ ਪੜ੍ਹਦੀ ਸੀ, ਸੰਸਕਾਰ ਹੁੰਦੇ ਆ। ਨਿਜ ਘਰ ਦੇ ਵਿੱਚ ਮੈਂ, I always talk to myself every day, early in the morning and in the evening, ਕਿਉਂਕਿ ਮੈਂ ਕੱਲੀ ਆਪਣੇ ਆਪ ਨੂੰ ਮਹਿਸੂਸ ਕਰਦੀ ਹਾਂ ਐਂਡ ਮੈਂ ਕਹਿੰਦੀ ਮੈਨੂੰ ਕਿਹਨੇ ਅੱਜ ਹਰਟ ਕਰਨ ਦੀ ਕੋਸ਼ਿਸ਼ ਕੀਤੀ ਐਂਡ ਮੈਂ ਉਹਨੂੰ ਜੇ ਅਵੋਇਡ ਕਰ ਸਕਦੀ ਹਾਂ ਤਾਂ ਕਿਸ ਤਰੀਕੇ ਨਾਲ। ਉਦੋਂ ਮੈਨੂੰ ਪਤਾ ਨਹੀਂ ਸੀ, ਪਰ ਹੁਣ ਮੈਨੂੰ ਪਤਾ ਲੱਗਾ ਕਿ ਅਕਾਲ ਪੁਰਖ ਆਪਣੀ ਵਰਖਾ ਕਰ ਰਹੇ ਸੀਗੇ ਤੇ ਹੁਣ ਉਹ ਗੁਰਪ੍ਰਸਾਦ ਜਿਹੜਾ ਹੈਗਾ, ਉਹ ਹੁਣ ਮੈਨੂੰ ਐਕਚੁਅਲ I can visualize it. ਮੈਂ ਇਹ ਮਹਿਸੂਸ ਕਰਨ ਮੰਗਦੀ ਕਿ ਘਟ ਘਟ ਦੇ ਵਿੱਚ ਮੇਰੇ ਵਿੱਚ ਵੀ ਹੈਗਾ ਤੇ ਦੂਸਰੇ ਵਿੱਚ ਵੀ ਹੈਗਾ। ਉਹ ਕਈ ਵਾਰ ਮੈਨੂੰ ਹਾਲੇ ਨਹੀਂ ਬਹੁਤਾ ਕਲੀਅਰ ਹੁੰਦਾ, ਪਰ ਮੈਂ ਉਹ ਦੇਖਣ ਦੀ ਕੋਸ਼ਿਸ਼ ਕਰਦੀ ਹਾਂ ਕਿ ਘਟ ਘਟ ਦੇ ਵਿੱਚ ਅਕਾਲ ਪੁਰਖ ਵਸਦੇ ਆ ਤੇ ਫਿਰ ਅਸੀਂ ਸਾਰੇ ਇੱਕੋ ਜਿਹੇ ਆ। ਉੱਥੇ ਹਾਲੇ ਤੱਕ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ। ਹਾਂਜੀ।
ਤੁਸੀਂ ਅੰਤ ਵਿੱਚ ਸਾਡੇ ਜਿਹੜੇ ਦਰਸ਼ਕ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਬਾਣੀ ਪਰ? ਤੁਸੀਂ ਜਨਾਬ ਆਪ ਬਾਣੀ ਤੋਂ ਲਾਭ ਉਠਾਇਆ ਪੜ੍ਹ ਕੇ, ਤੇ ਤੁਸੀਂ ਕੀ ਜਿਹੜੇ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ? ਕਿਉਂਕਿ ਤੁਹਾਡੇ ਤੋਂ ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਆ ਜ਼ਰੂਰ ਪ੍ਰੇਰਨਾ ਲੈਣਗੇ, ਉਹਨਾਂ ਨੂੰ ਉਤਸ਼ਾਹ ਮਿਲੂਗਾ, ਹਿੰਮਤ ਮਿਲੂਗੀ। ਨਾਲ ਇਹਦੇ ਨਾਲ ਗੁਰਬਾਣੀ ਅਸੀਂ ਕਿਸ ਲਈ ਪੜ੍ਹਨੀ ਆ, ਸਭ ਤੋਂ ਵੱਡਾ ਜਿਹੜਾ ਜ਼ਰੂਰੀ ਪੁਆਇੰਟ ਆ, ਜਿਹੜਾ ਪੱਖ ਆ, ਕਿ ਇਹਦੇ ਲਈ ਵੀ ਜਿਹੜਾ ਸੋਚਣ ਲਈ ਸਾਡੇ ਦਰਸ਼ਕ ਮਜਬੂਰ ਹੋਣਗੇ। ਤੇ ਅੰਤ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੇ ਇਹ ਕਹੂੰਗੀ ਕਿ ਪਹਿਲਾਂ ਉਹ ਆਪਣੇ ਆਪ ਸੈਲਫ ਦੇ ਨਾਲ ਵੈਰੀ ਵੈਰੀ ਟਰੂਥਫੁਲ ਹੋਣ ਕਿ ਕੀ ਮੈਂ ਆਪਣੇ ਆਪ ਨਾਲ ਝੂਠ ਬੋਲੀ ਜਾਣਾ ਜਾਂ ਮੈਂ ਗੁਰਬਾਣੀ ਨੂੰ ਗੁਰੂ ਮੰਨ ਕੇ, ਸ਼ਬਦ ਗੁਰੂ ਮੰਨ ਕੇ ਸੀਧ ਲੈਣੀ ਆ। ਕੀ ਮੈਂ ਕਰਮ ਕਾਂਡ ਕਰਨੇ ਆ, ਇਹਦੇ ਵਿੱਚੋਂ ਮੈਨੂੰ ਕੀ ਮਿਲਦਾ ਹੈਗਾ? ਕੀ ਮੈਂ ਲੋਕਾਂ ਨੂੰ ਖੁਸ਼ ਕਰਨਾ, ਕੀ ਮੈਂ ਆਪਣੇ ਆਪ ਨੂੰ ਖੁਸ਼ ਕਰਨਾ? ਆਪਣੇ ਆਪ ਨੂੰ ਖੁਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਜੇ ਮੈਂ ਆਪ ਖੁਸ਼ ਹਾਂ ਤੇ ਕਿਸੇ ਹੋਰ ਨੂੰ ਵੀ ਖੁਸ਼ ਕਰ ਸਕੂੰਗੀ।
ਤੇ ਬਹੁਤ ਵਧੀਆ ਪੁਆਇੰਟ ਜਿਹੜਾ ਉਹ ਤੁਸੀਂ ਸਾਡੇ ਦਰਸ਼ਕਾਂ ਦੇ ਧਿਆਨ ਚ ਲਿਆਂਦਾ, ਹਾਂਜੀ, ਕਿ ਕਰਮ ਕਾਂਡ ਅਸੀਂ ਜ਼ਿਆਦਾਤਰ ਕਾਹਦੇ ਲਈ ਕਰਦੇ ਹਾਂ?
ਕਾਹਦੇ ਲਈ ਕਰਦੇ ਹਾਂ? We have to ask, ਹਰ ਗੱਲ ਤੇ ਪੁੱਛਣਾ ਵੀ ਮੈਂ ਆਪਣਾ ਨਾਮ ਲੈ ਕੇ ਪੁੱਛਦੀ ਹੁੰਦੀ ਹਾਂ ਕਿ ਸੁਖਵੀਰ ਕੌਰ ਜੀ, ਤੁਸੀਂ ਇਹ ਕਾਹਦੇ ਲਈ ਕਰ ਰਹੇ ਆ? ਤੇ ਅੰਦਰੋਂ ਮਤਲਬ ਬਿਲਕੁਲ ਸਹੀ ਜਵਾਬ ਆਉਂਦਾ ਕਿ ਲੋੜ ਤਾਂ ਹੈ ਨਹੀਂ ਹੈਗੀ, ਲੋੜ ਤਾਂ ਹੈ ਨਹੀਂ ਹੈਗੀ, ਪਰ ਅੰਦਰੋਂ ਇਹ ਵੀ ਚਾਹੁੰਦਾ ਕਿ ਮੈਂ ਕੰਫਰਟ ਵਿੱਚ ਰਵਾਂ। ਤੇ ਫਿਰ ਜਿੰਨੇ ਘੱਟ ਕਰਮ ਕਾਂਡ ਹੋਣਗੇ, ਉਨਾ ਹੀ ਆਪਣੀਆਂ ਬੰਦਿਸ਼ਾਂ ਜਿਹੜੀਆਂ ਉਹ ਘੱਟ ਹੋਣਗੀਆਂ। ਹਾਂਜੀ, ਸੋ ਮੈਂ ਤਾਂ ਇਹ ਕਹੂੰਗੀ ਬਾਣੀ ਨੂੰ ਬਹੁਤ ਪਿਆਰ ਨਾਲ ਦੋ ਸੈਂਟੈਂਸ ਪੜ੍ਹੋ, ਦੋ ਪੰਕਤੀਆਂ ਪੜ੍ਹੋ, ਪਰ ਪੜ੍ਹੋ ਧਿਆਨ ਨਾਲ, ਸਮਝ ਕੇ ਪੜ੍ਹੋ, ਅਰਦਾਸ ਕਰੋ, ਤੁਹਾਨੂੰ ਮਿਲ ਜਾਂਦੇ ਆ। ਜੇ ਤੁਸੀਂ ਅਰਦਾਸ ਕਰਦੇ ਨਾ, ਮੈਂ ਕਰਦੀ ਹੁੰਦੀ ਸੀ, ਮੈਂ ਕਹਿੰਦੀ ਸੀ ਮੈਨੂੰ ਕੋਈ ਮਿਲੇ ਜਿਹਦੇ ਨਾਲ ਮੈਂ ਵਾਹਿਗੁਰੂ ਦੀ ਗੱਲ ਕਰ ਸਕਾਂ। ਹੁਣ ਮੈਨੂੰ ਕਿੰਨੇ ਹੈਗੇ, ਮੈਂ ਫੋਨ ਤੇ ਕਰਦੀ ਰਹਿੰਦੀ ਹਾਂ। ਸੋ ਮੈਨੂੰ ਬਹੁਤ ਅੱਛਾ ਲੱਗਦਾ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰਾ ਖਿਆਲ ਜ਼ਰੂਰ ਸਾਡੇ ਜਿਹੜੇ ਦਰਸ਼ਕ ਆ, ਉਹ ਤੁਹਾਡਾ ਜਿਹੜਾ ਆਪਣਾ ਜਾਂ ਨਿੱਜੀ ਤਜਰਬਾ ਜੋ ਤੁਸੀਂ ਬਾਣੀ ਚੋਂ ਗੇਨ ਕੀਤਾ, ਇਹ ਜ਼ਰੂਰ ਲਾਭ ਉਠਾਉਣਗੇ। ਤੋ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।